ਲਹਿਰਾਂ ਦੇ ਵਿੱਚ ਫਸਿਆ ਮੱਖਣ ਸ਼ਾਹ ਲੁਬਾਣਾ, ਪਤਾ ਨਾ ਕੁਝ ਦਾਤਿਆ ਹੈ ਕਿੱਥੇ ਜਾਣਾ। ਲਹਿਰਾਂ ਦੇ ਵਿੱਚ ਫਸਿਆ ਮੱਖਣ ਸ਼ਾਹ ਲੁਬਾਣਾ, ਪਤਾ ਨਾ ਕੁਝ ਦਾਤਿਆ ਹੈ ਕਿੱਥੇ ਜਾਣਾ। ਬੇੜਾ ਮੇਰਾ ਡੁੱਬ ਰਿਹਾ, ਤੂੰ ਪਾਰ ਲਗਾਈ, ਔਖੇ ਵੇਲੇ ਦਾਤਿਆ ਤੂੰ ਹੋਈ ਸਹਾਈ। ਬੇੜਾ ਮੇਰਾ ਡੁੱਬ ਰਿਹਾ, ਤੂੰ ਪਾਰ ਲਗਾਈ, ਔਖੇ ਵੇਲੇ ਦਾਤਿਆ ਤੂੰ ਹੋਈ ਸਹਾਈ। ਕਰ ਕਿਰਪਾ ਮਾਲਕਾ ਹੈ ਅੱਜ ਬਚਾਉਣਾ, ਲਹਿਰਾਂ ਦੇ ਵਿੱਚ ਫਸਿਆ ਮੱਖਣ ਸ਼ਾਹ ਲੁਬਾਣਾ। ਲਹਿਰਾਂ ਦੇ ਵਿੱਚ ਫਸਿਆ ਮੱਖਣ ਸ਼ਾਹ ਲੁਬਾਣਾ। ਦਰ ਤੇਰੇ ਮੈਂ ਆਵਣਾ ਲੈ ਕੇ ਭੇਟਾ, ਤੂੰ ਰਾਖ ਪਿਤਾ ਪ੍ਰਭ ਮੇਰੇ, ਮੈਂ ਹਾਂ ਤੇਰਾ ਬੇਟਾ। ਦਰ ਤੇਰੇ ਮੈਂ ਆਵਣਾ ਲੈ ਕੇ ਭੇਟਾ, ਤੂੰ ਰਾਖ ਪਿਤਾ ਪ੍ਰਭ ਮੇਰੇ, ਮੈਂ ਹਾਂ ਤੇਰਾ ਬੇਟਾ। ਟੇਕ ਤੇਰੇ ਤੇ ਰੱਖੀ ਤੂੰ ਸੁਲਝਾਈ ਤਾਣਾ, ਲਹਿਰਾਂ ਦੇ ਵਿੱਚ ਫਸਿਆ ਮੱਖਣ ਸ਼ਾਹ ਲੁਬਾਣਾ। ਚਾਰੇ ਪਾਸੇ ਪਾਣੀ ਦਿਸੇ, ਦਿਸੇ ਨਾ ਟਾਪੂ, ਝੱਖੜ ਤੂਫਾਨਾਂ ਤੋਂ ਤੂੰ ਬਚਾ ਲੈ ਬਾਪੂ। ਚਾਰੇ ਪਾਸੇ ਪਾਣੀ ਦਿਸੇ, ਦਿਸੇ ਨਾ ਟਾਪੂ, ਝੱਖੜ ਤੂਫਾਨਾਂ ਤੋਂ ਤੂੰ ਬਚਾ ਲੈ ਬਾਪੂ। ਕਦੇ ਸ਼ਿਕਵਾ ਕੀਤਾ ਨਾ ਮੰਨਿਆ ਹੈ ਭਾਣਾ, ਲਹਿਰਾਂ ਦੇ ਵਿੱਚ ਫਸਿਆ ਮੱਖਣ ਸ਼ਾਹ ਲੁਬਾਣਾ। ਲਹਿਰਾਂ ਦੇ ਵਿੱਚ ਫਸਿਆ ਮੱਖਣ ਸ਼ਾਹ ਲੁਬਾਣਾ। ਤੇਰਾ ਦਿੱਤਾ ਖਾ ਦਾਤਾ ਸਦਾ ਸ਼ੁਕਰ ਮਨਾਇਆ, ਕੀਤੀ ਅਰਦਾਸ ਜਦੋਂ ਔਖਾ ਵੇਲਾ ਆਇਆ। ਤੇਰਾ ਦਿੱਤਾ ਖਾ ਦਾਤਾ ਸਦਾ ਸ਼ੁਕਰ ਮਨਾਇਆ, ਕੀਤੀ ਅਰਦਾਸ ਜਦੋਂ ਔਖਾ ਵੇਲਾ ਹੈ ਆਇਆ। ਸਿਮਰਨ ਕਰਨਾ ਦਾਤਿਆ ਨਾ ਵਕਤ ਗਵਾਣਾ, ਲਹਿਰਾਂ ਦੇ ਵਿੱਚ ਫਸਿਆ ਮੱਖਣ ਸ਼ਾਹ ਲੁਬਾਣਾ, ਲਹਿਰਾਂ ਦੇ ਵਿੱਚ ਫਸਿਆ ਮੱਖਣ ਸ਼ਾਹ ਲੁਬਾਣਾ। ਲਹਿਰਾਂ ਦੇ ਵਿੱਚ ਫਸਿਆ ਮੱਖਣ ਸ਼ਾਹ ਲੁਬਾਣਾ, ਲਹਿਰਾਂ ਦੇ ਵਿੱਚ ਫਸਿਆ ਮੱਖਣ ਸ਼ਾਹ ਲੁਬਾਣਾ। ਪਤਾ ਨਾ ਕੁਝ ਦਾਤਿਆ ਹੈ ਕਿੱਥੇ ਜਾਣਾ, ਪਤਾ ਨਾ ਕੁਝ ਦਾਤਿਆ ਹੈ ਕਿੱਥੇ ਜਾਣਾ।